ਚ ਅਸੀਂ ਇਹ ਸੈਲਫ ਹੈਲਪ ਗਰੁੱਪ ਜਿਹੜਾ ਇਹ ਕੰਮ ਕਰ ਰਿਹਾ ਜੀ, ਇਹ ਸ- ਬਹੁਤ ਤਰ੍ਹਾਂ ਦੇ ਅਚਾਰ, ਬਹੁਤ ਤਰ੍ਹਾਂ ਦੀਆਂ ਚਟਨੀਆਂ, ਬਹੁਤ ਤਰ੍ਹਾਂ ਦੇ ਮੁਰੱਬੇ ਅਸੀਂ ਤਿਆਰ ਕਰਦੇ ਹਾਂ। ਕੰਢੀ ਖੇਤਰ ਨੂੰ ਅਸੀਂ ਬਿਲੋਂਗ ਕਰਦੇ ਹਾਂ। ਜਿਹੜੀ ਉੱਥੇ ਦੀ ਜੰਗਲ ਦੀ ਪ੍ਰੋਡਕਸ਼ਨ ਹੁੰਦੀ ਹੈ ਜਾਂ ਜਿੰਨਾ ਵੀ ਅਸੀਂ ਇਕੱਠਾ ਕਰਦੇ ਹਾਂ ਸਮਾਨ, ਉਹਦੇ 'ਚ ਅਸੀਂ ਜੋ ਜਾਈ ਜਾਂਦਾ ਸੀਗਾ, ਬੇਕਾਰ ਚੀਜ਼ਾਂ, ਫਰੂਟ ਜਾਂਦਾ ਸੀ, ਉਹਨੂੰ ਅਸੀਂ ਅਹ, ਇਕੱਠਾ ਕਰਕੇ ਉਹਦਾ ਅਚਾਰ ਤਿਆਰ ਕਰਕੇ ਚਟਨੀ ਬਣਾਉਣੇ, ਜੂਸ ਬਣਾਉਣੇ, ਮੁਰੱਬੇ ਬਣਾਉਣੇ ਆ। ਬਣਾ ਕੇ ਤਾਂ ਅਸੀਂ ਉਹਨੂੰ ਡੱਬਾ ਪੈਕ ਕਰਕੇ ਅਸੀਂ ਮੇਲਿਆਂ 'ਚ ਆਉਂਦੇ ਆ, ਆ ਕੇ ਤਾਂ ਅਸੀਂ ਉਹਨੂੰ ਸੇਲ ਕਰਦੇ ਆ ਤੇ ਉਹਦਾ ਪੂਰਾ ਲਾਹਾ ਲੈਂਦੇ ਹਾਂ।
ਕਿਸਾਨ ਮੇਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਕਿਸਾਨ ਮੇਲੇ ਹੋਣੇ ਚਾਹੀਦੇ ਆ।
ਸਰ, ਸੋਨੇ ਦੀਆਂ ਫਸਲਾਂ ਸੰਬੰਧੀ ਕਿਸਾਨ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਮੈਂ ਦੀਪਿੰਦਰ ਸਿੰਘ, ਮੁੱਖ ਖੇਤੀਬਾੜੀ ਅਫਸਰ ਹੁਸ਼ਿਆਰਪੁਰ। ਇਹ ਜਿਹੜੇ ਅ, ਹਾੜੀ ਤੇ ਸਾਉਣੀ ਦੋਨੇ ਸੀਜ਼ਨਾਂ ਦੇ ਵਿੱਚ ਜਦੋਂ ਵੀ ਫਸਲ ਦੀ ਬਿਜਾਈ ਹੁੰਦੀ ਹੈ, ਉਸ ਤੋਂ ਪਹਿਲਾਂ ਨਵੀਨਤਮ ਤਕਨੀਕੀ ਜਾਣਕਾਰੀ ਜ਼ਿਮੀਂਦਾਰ ਤੱਕ ਪਹੁੰਚਾਉਣ ਲਈ ਇਹ ਮੇਲੇ ਲਗਾਏ ਜਾਂਦੇ ਹਨ, ਵਿਭਾਗ ਦੁਆਰਾ ਲਗਾਏ ਜਾਂਦੇ ਹਨ। ਇਹਨਾਂ ਮੇਲਿਆਂ ਦੁਆਰਾ ਯੂਨੀਵਰਸਿਟੀ ਦੇ ਜਿਹੜੇ ਅ, ਨਵੀਆਂ ਰਿਸਰਚਾਂ, ਖੋਜਾਂ, ਉਹ ਯੂਨੀਵਰਸਿਟੀ ਦੇ ਹੀ ਸਾਇੰਸਦਾਨ, ਬਾਹੋਵਾਲ ਅ, ਕ੍ਰਿਸ਼ੀ ਵਿਗਿਆਨ ਕੇਂਦਰ ਦੇ ਅਤੇ ਜਾਂ ਯੂਨੀਵਰਸਿਟੀ ਦੇ ਜਿਹੜੇ ਟੀਮ ਆਉਂਦੀ ਹੈ, ਉਹ ਅ, ਕਿਸਾਨਾਂ ਤੱਕ ਪਹੁੰਚਾਉਂਦੇ ਹਨ ਅਤੇ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆ ਹੁੰਦੀਆਂ ਹਨ, ਅ, ਹੱਲ ਹੋਣ ਯੋਗ ਸਮੱਸਿਆ ਨੂੰ ਉਹ ਮੌਕੇ 'ਤੇ ਹੱਲ ਕਰਦੇ ਹਨ ਅਤੇ ਜੇ ਕੋਈ ਸਮੱਸਿਆ ਨਵੀਂ ਪੈਦਾ ਹੁੰਦੀ ਹੈ ਤਾਂ ਉਹਨੂੰ ਉਹ ਆਪਣੇ ਰਿਸਰਚ ਦੇ ਵਿੱਚ ਲੈ ਕੇ ਉਹਦਾ ਸਹੀ ਅ, ਹੱਲ ਲੱਭਣ ਦੀ ਲੱਭਦੇ ਹਨ। ਇਹਨਾਂ ਕੈਂਪਾਂ ਦਾ ਕਿਸਾਨਾਂ ਨੂੰ ਅਤੇ ਅ, ਖੇਤੀ ਮਾਹਰਾਂ ਦੋਵਾਂ ਨੂੰ ਬਹੁਤ ਫਾਇਦਾ ਹੈ। ਕਿਸਾਨਾਂ ਦੀ ਸਮੱਸਿਆ ਇੱਥੇ ਜਿਹੜੀ ਹੈਗੀ ਆ ਮੇਨ, ਉਸ ਇੱਥੇ ਹੱਲ ਹੋ ਜਾਂਦੀ ਹੈ। ਇਸ ਇਹਨਾਂ ਕੈਂਪਾਂ ਦੁਆਰਾ ਡੈਮੋਸਟ੍ਰੇਸ਼ਨ ਆਪਾਂ ਬਾਹਰ ਲਗਾ- ਲਾਏ ਹਨ। ਅ, ਵੱਖ ਵੱਖ ਵਿਭਾਗ, ਵਣ ਵਿਭਾਗ, ਅ, ਬਾਗਬਾਨੀ ਵਿਭਾਗ ਅ, ਤੇ ਹੋਰ ਵਿਭਾਗਾਂ ਦੇ ਆਪਣੇ ਜਿਹੜਾ ਵਿਕਾਸ ਗਤੀਵਿਧੀਆਂ ਉੱਥੇ ਪ੍ਰਦਰਸ਼ਿਤ ਕੀਤੀਆਂ ਹਨ। ਅ, ਖੇਤੀਬਾੜੀ ਵਿਭਾਗ ਵੱਲੋਂ ਜਿਹੜੀਆਂ ਅ, ਵ- ਵਿਕਾਸ ਗਤੀਵਿਧੀਆਂ ਜਾਂ ਜਿਹੜੇ ਕੰਮ ਚੱਲ ਰਹੇ, ਉਹ ਵੀ ਆਪਾਂ ਕਿਸਾਨਾਂ ਨਾਲ ਸਾਂਝੇ ਕਰਦੇ ਹਨ। ਇਹਨੇ ਜਿਨ੍ਹਾਂ ਵਿੱਚ ਆਪਾਂ ਸਰਕਾਰ ਦਾ ਜਿਹੜਾ ਪ੍ਰੋਗਰਾਮ ਹੈਗਾ ਡਾਇਰੈਕਟ ਸੀਡ ਰਾਈਸ, ਜਿਹਦੇ ਕੋਈ ਇੱਕ ਕਿੱਲੇ ਦੇ ਉੱਤੇ ਪੰਦਰਾਂ ਸੌ ਰੁਪਈਏ ਪ੍ਰਤੀ ਏਕੜ ਅ, ਸਰਕਾਰ, ਪੰਜਾਬ ਸਰਕਾਰ ਜ਼ਿਮੀਂਦਾਰ ਨੂੰ ਦਿੰਦੀ ਹੈ, ਉਹਦੇ ਬਾਰੇ ਆਪਾਂ ਜ਼ਿਮੀਂਦਾਰਾਂ ਨੂੰ ਦੱਸਦੇ ਹਾਂ ਜਾਂ ਕੋਈ ਨਵੀਆਂ ਹੋਰ ਸਕੀਮਾਂ ਅ, ਜਿਹੜੀਆਂ ਸਾਡੇ ਕੋਲ ਹੈ, ਜਿਵੇਂ ਕਿ ਸਾਡੇ ਜਿਪਸਮ ਸਾਡੇ ਮਿਲਦਾ ਹੈ, ਅੱਧੇ ਰੇਟ 'ਤੇ ਸਪਲਾਈ ਹੁੰਦਾ, ਉਹਨਾਂ ਬਾਰੇ ਜ਼ਿਮੀਂਦਾਰਾਂ ਨੂੰ ਦੱਸਿਆ ਜਾਂਦਾ ਹੈ। ਇੱਕ ਇਹ ਮੇਲਿਆਂ ਦਾ ਦੁਆਰਾ ਕਿਸਾਨਾਂ ਦੀਆਂ ਸ- ਅ, ਜਿਹੜੀ ਮਸ਼ੀਨਰੀ ਹੈ, ਉਹ ਵੀ ਆਪਾਂ ਪ੍ਰਦਰਸ਼ਿਤ ਕਰਦੇ ਹਾਂ। ਜਿਹੜੀਆਂ ਨਵੀਆਂ ਦਵਾਈ ਦੀਆਂ ਕੰਪਨੀਆਂ ਹਨ, ਉਹ ਵੀ ਪ੍ਰਦਰਸ਼ਿਤ ਕਰਦੇ ਹਨ। ਕਿਸਾਨ ਇਹਨਾਂ ਮੇਲਿਆਂ 'ਤੇ ਨਵੀਂ ਮਸ਼ੀਨਰੀ ਦੇਖ ਕੇ ਉਤਸ਼ਾਹਿਤ ਹੋ ਕੇ ਉਹਨੂੰ ਜਿਹਨਾਂ ਆਪਣੀ ਸਿਲੈਕਸ਼ਨ ਕਰਨੀ ਹੈ, ਉਹ ਵੀ ਮਸ਼ੀਨਰੀ ਦੀ ਸਿਲੈਕਸ਼ਨ ਕਰਦੇ ਆ ਅਤੇ ਮੇਲਿਆਂ ਤੋਂ ਫਾਇਦਾ ਲੈਂਦੇ ਆ।
ਜਿੱਦਾਂ ਨਵੀਂ ਮਸ਼ੀਨਰੀ ਕਾਫੀ ਦੇਖੀ ਆ ਬਾਹਰ ਆਪਾਂ ਪ੍ਰਦਰਸ਼ਨ ਕੀਤੀ ਗਈ ਆ, ਇਹਦੇ ਵਿੱਚ ਸਬਸਿਡੀ ਵਗੈਰਾ ਵੀ ਦਿੱਤੀ ਜਾਂਦੀ ਕਿਸਾਨਾਂ ਨੂੰ ਕੋਈ ਫਿਰ?
ਇਹ ਹਰ ਸਾਲ C R M scheme, crop residue management scheme ਤੇ ਸਮੈਮ ਸਕੀਮ, ਤੇ ਸ- ਦੋਵਾਂ ਸਕੀਮਾਂ ਹੋਈਆਂ ਹਨ। ਜਿਹੜੀ C S crop residue management scheme ਹੈ, ਇਹਦੇ ਅੰਡਰ ਪੰਚਾਇਤਾਂ, ਐਫ ਪੀ ਓ ਅਤੇ ਜਿਹੜਾ ਰਜਿਸਟਰ ਸੈਲਫ ਹੈਲਪ ਗਰੁੱਪ ਪਹਿਲਾਂ ਸੀ, ਉਹ ਹੁਣ ਉਹਨਾਂ ਨੇ ਰਜਿਸਟਰ ਸੈਲਫ ਹੈਲਪ ਗਰੁੱਪ ਦੀ ਕੈਟਾਗਰੀ ਨੂੰ ਕੈਂਸਲ ਕਰਤਾ ਹੈਗਾ, ਤੇ ਜਾਂ individual farmer, individual C S C, ਇਹਦੀ ਅੱਸੀ ਪਰਸੈਂਟ ਸਬਸਿਡੀ ਹੈਗੀ ਹੈ। ਤੇ ਜੇ ਆਪਾਂ ਇੰਡੀਵਿਜੂਅਲ ਇਕੱਲੇ ਇਕੱਲੇ ਆਦਮੀ ਲਈ ਵੀ ਇਹ ਇਕਵਿਪਮੈਂਟ ਲੈ ਸਕਦੇ ਹਨ ਆਦਮੀ, ਉਹਦੀ ਪੰਜਾਹ ਪਰਸੈਂਟ ਸਬਸਿਡੀ ਹੈ।
ਸਰ, ਜਿੱਦਾਂ ਪਾਣੀ ਦਾ ਪੱਧਰ ਕਾਫੀ ਡਾਊਨ ਜਾ ਰਿਹਾ ਤੇ ਹੁਣ ਝੋਨੇ ਦੀ ਜਿਹੜੀ ਬਿਜਾਈ ਸ਼ੁਰੂ ਹੋਣੀ ਆ, ਇੱਕ ਸਿੱਧੀ ਬਿਜਾਈ ਦੀ ਜਿਹੜੀ ਨਵੀਂ ਜਿਹੜੀ ਇੱਕ ਸਿਸਟਮ ਆ, ਇਹਦੇ ਬਾਰੇ ਕੀ ਕਹਿਣਾ ਕਿਸਾਨਾਂ ਨੂੰ?
ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦੇ ਇੱਕ ਜ਼ਮੀਨ ਭਾਰੀ ਆ, ਉੱਥੇ ਤੇ ਤਕਨੀਕ ਬਹੁਤ ਜ਼ਿਆਦਾ ਕਾਮਯਾਬ ਹੈਗੀ ਆ। ਜਿਹੜੀ ਜ਼ਮੀਨਾਂ ਹਲਕੀਆਂ ਹਨ, ਉੱਥੇ ਇਹ 'ਚ ਆਇਰਨ ਦੀ ਕਮੀ ਅਤੇ ਨਦੀਨਾਂ ਦੇ ਜਿਹੜੇ ਹੈਗੇ ਆ ਸਮੱਸਿਆ ਪੈਦਾ ਹੁੰਦੀ ਹੈ। ਨਦੀਨਾਂ ਦੀ ਸਮੱਸਿਆ ਲਈ ਬਹੁਤ ਦਵਾਈਆਂ ਹੁਣ ਬਣ ਗਈਆਂ ਹਨ ਤੇ ਆਇਰਨ ਦਾ ਸਪਰੇਅ ਉੱਥੇ ਵਾਰ-ਵਾਰ ਕਰਨਾ ਚਾਹੀਦਾ ਹੈ। ਇਹਦੀ ਵੈਰਾਈਟੀ ਜਿਹੜੀ ਹੈਗੀ ਆ, ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਇਹ ਕਿਸਮ ਡੀ ਐਸ ਆਰ ਜਿਹੜੀ ਆ, ਥੋੜ੍ਹੀ ਭਾਰੀ ਜ਼ਮੀਨਾਂ ਦੇ ਵਿੱਚ ਕਾਮਯਾਬ ਤਕਨੀਕ ਹੈ।
ਲੱਗਾ ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ?
ਹਾਂਜੀ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਐਗਰੀਕਲਚਰ ਵਿਭਾਗ ਅਤੇ ਨਾਲ ਰਲ ਕੇ ਹਾਰਟੀਕਲਚਰ, ਸੋਇਲ ਕੰਜ਼ਰਵੇਸ਼ਨ, ਵੱਖ-ਵੱਖ ਵਿਭਾਗਾਂ ਵੱਲੋਂ ਇਹ ਕਿਸਾਨ ਮੇਲਾ ਲਾਇਆ ਗਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਵੀ ਬੜਾ ਜੋਸ਼ ਹੈ ਮੇਲੇ ਨੂੰ ਲੈ ਕੇ। ਸਾਰੇ ਵਿਭਾਗਾਂ ਵੱਲੋਂ, ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ, ਖੇਤੀ ਨਾਲ ਸੰਬੰਧਿਤ ਸਕੀਮਾਂ ਬਾਰੇ ਕਿਸਾਨ ਵੀਰਾਂ ਨੂੰ ਦੱਸਿਆ ਜਾ ਰਿਹਾ ਹੈ। ਔਰ ਮੈਂ ਤੁਹਾਡੇ ਰਾਹੀਂ ਜਿਹੜੇ ਕਿਸਾਨ ਵੀਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਜਿਹੜੇ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਇਹ ਵੱਖ-ਵੱਖ ਸਕੀਮਾਂ, ਭਾਵੇਂ ਉਹ ਸਿੰਚਾਈ ਦੀ ਹੋਣ, ਮੱਛੇ ਮੱਛੀ ਪਾਲਣ ਦੀ ਹੋਣ, ਸੈਲਫ ਹੈਲਪ ਗਰੁੱਪਸ ਦੀਆਂ ਸਕੀਮਾਂ ਹੋਣ, ਜਿਸ ਦੇ ਨਾਲ ਤੁਸੀਂ ਐਗਰੀਕਲਚਰ ਪ੍ਰੋਡਿਊਸ ਦੀ ਪ੍ਰੋਸੈਸਿੰਗ ਕਰਕੇ ਮਾਰਕੀਟਿੰਗ ਔਰ ਸੇਲ ਕਰ ਸਕਦੇ ਹੋ। ਔਰ ਸਾਡੇ ਬਹੁਤ ਸਾਰੇ ਆਗੂ ਕਿਸਾਨ ਵੀਰ ਨੇ ਜਿਨ੍ਹਾਂ ਨੇ ਬਹੁਤ ਨਵੇਂ-ਨਵੇਂ ਉਪਰਾਲੇ ਕਰਕੇ ਮਾਰਕੀਟ ਦੇ ਵਿੱਚ ਸ਼ੁੱਧ ਪ੍ਰੋਡਕਟਸ ਜਿਹੜੇ ਉਹ ਲੈ ਕੇ ਆਏ ਹੈ। ਤੇ ਮੈਂ ਸਾਰੇ ਸਾਡੇ ਨਿਵਾਸੀਆਂ ਨੂੰ, ਸਾਡੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਡੇ ਨਾਲ ਜੁੜੋ, ਵਿਭਾਗ ਦੀਆਂ ਸਕੀਮਾਂ ਬਾਰੇ ਆ ਕੇ ਦੇਖ ਕੇ, ਸਮਝ ਕੇ। ਸਾਰੀਆਂ ਡਿਪਾਰਟਮੈਂਟਸ ਵੱਲੋਂ ਤੁਸੀਂ ਦੇਖੋਗੇ ਕਿ WhatsApp numbers ਅਤੇ ਫੋਨ ਨੰਬਰਸ ਵੀ ਦਿੱਤੇ ਜਾ ਰਹੇ ਹੈ ਤੇ ਉਹਨਾਂ ਤੇ ਸੰਪਰਕ ਕਰਕੇ ਸਾਡੀ ਸਕੀਮਾਂ ਦਾ ਲਾਭ ਲਿਓ ਤਾਂ ਕਿ ਅਸੀਂ ਸਰਕਾਰੀ ਸਰਕਾਰੀ ਸਕੀਮਾਂ ਕੱਲੇ ਕੱਲੇ ਕਿਸਾਨ ਤੱਕ ਪਹੁੰਚਾ ਸਕੀਏ।
ਮੈਡਮ, ਪਾਣੀ ਦਾ ਲੈਵਲ ਜਿਹੜਾ ਕਾਫੀ ਡਾਊਨ ਜਾ ਰਿਹਾ ਤੇ ਝੋਨੇ ਦੀ ਬਿਜਾਈ ਜਿਹੜੀ ਸ਼ੁਰੂ ਹੋਣੀ ਆ, ਕੀ ਕਿਸਾਨਾਂ ਨੂੰ ਅਪੀਲ ਕਰਦੇ ਤੁਸੀਂ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਅਪੀਲ ਕਰਦੇ ਹਾਂ ਕਿ ਡਾਇਰੈਕਟ ਸੀਡਿੰਗ ਜਿਹੜੀ ਕਿਸਾਨ ਵੀਰ ਉਹ ਕਰਨ, ਨਾਲ ਹੀ ਇੱਥੇ ਤੁਸੀਂ ਦੇਖ ਰਹੇ ਹੋ ਕਿ ਸੋਇਲ ਕੰਜ਼ਰਵੇਸ਼ਨ ਵਿਭਾਗ ਵੱਲੋਂ ਅੱਸੀ ਤੋਂ ਨੱਬੇ ਪਰਸੈਂਟ ਤੱਕ ਡਰਿਪ ਇਰੀਗੇਸ਼ਨ ਦੇ ਉੱਤੇ, ਮਾਈਕਰੋ ਇਰੀਗੇਸ਼ਨ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ ਤੇ ਇਹੋ ਜਿਹੀ ਸਕੀਮਸ ਵੀ ਬਹੁਤ ਵਧੀਆ ਨੇ। ਇਸ ਦੇ ਨਾਲ ਹੀ ਮੈਂ ਡਾਈਵਰਸਿਫਿਕੇਸ਼ਨ ਲਈ ਵੀ ਕਿਸਾਨ ਵੀਰਾਂ ਨੂੰ ਅਪੀਲ ਕਰਦੀ ਹਾਂ ਕਿ ਝੋਨਾ ਛੱਡ ਕੇ ਹੋਰ ਫਸਲਾਂ ਦੇ ਉੱਤੇ ਅਸੀਂ ਫੋਕਸ ਕਰੀਏ, ਜਿਸ ਦੇ ਨਾਲ ਸਾਡਾ ਪਾਣੀ ਵੀ ਬਚੇਗਾ, ਸਾਡਾ ਵਾਤਾਵਰਣ ਵੀ ਬਚੇਗਾ।
ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੇ ਵੱਡੇ ਮੇਲੇ ਲਗਾਏ ਜਾਂਦੇ, ਪਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹੋ ਜਿਹੇ ਮੇਲੇ ਨਹੀਂ ਲੱਗਦੇ, ਜਿੱਥੋਂ ਕਿਸਾਨ ਜਿਹੜੇ ਨੇ ਉਹਨਾਂ ਨੂੰ ਕੋਈ ਬਹੁਤੀ ਨੌਲੇਜ ਜਿੱਦਾਂ ਕਿ
ਅੱਜ ਇੱਥੇ ਵੀ ਤੁਸੀਂ ਰਿਸਪੌਂਸ ਦੇਖੋਗੇ, ਜਿਹੜੇ ਸਾਡੇ ਐਂਟਰਪ੍ਰੀਨਰਸ ਲੇਡੀਜ਼ ਕਿੰਨੀਆਂ ਸਾਰੀ ਆਈਆਂ ਹੋਈਆਂ ਨੇ, ਜਿਹੜੀ ਕੋਈ ਅਚਾਰ ਬਣਾ ਰਹੇ, ਕੋਈ ਆਂਵਲਾ ਕੈਂਡੀਜ਼ ਬਣਾ ਰਹੇ, ਵੱਖ-ਵੱਖ ਨਵੇਂ ਪ੍ਰੋਡਕਟਸ ਬਣਾ ਰਹੇ ਔਰ ਉਹ ਵੀ ਦੱਸ ਰਹੇ ਨੇ ਕਿ ਇਹਨਾਂ ਮੇਲਿਆਂ ਦਾ ਬਹੁਤ ਫਾਇਦਾ ਹੁੰਦਾ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਵਿਭਾਗ ਦੇ ਨਾਲ ਰਲ ਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਮੇਂ-ਸਮੇਂ ਤੇ ਇਹੋ ਜਿਹੇ ਮੇਲੇ ਥਾਂ-ਥਾਂ ਤੇ ਲਾਈਏ।